ਬੰਦਾ ਬੁਰਜ ਖਲੀਫਾ ਦੇਖ ਰਿਹਾ ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ ਜਿਨ੍ਹਾਂ ਨੇ ਸਪான்ਸਰ ਕੀਤਾ ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ ਬੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਤੇ ਥੋੜਾ ਘਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ ਬੁਰਜ ਖਲੀਫਾ ਤੇ ਬਾਬੇ ਕਿਉਂ ਚਲੇ ਗਏ ਕਿਸਤੀ 'ਚ ਬੈਠੇ ਕਿਉਂ ਚੱਪੂ ਮਾਰ ਰਹੇ ਹੈ ਤੇ ਕਿਸਤੀ ਵਿੱਚ ਲੇਕ ਦੇ ਵਿੱਚ ਉਹ ਜਾ ਰਹੇ ਹੈ ਭਾਈ ਅਸੀਂ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਅਸੀਂ ਵੀ ਮਹਾਪਿਓ ਸਾਡੇ ਸਿਰ ਤੇ ਹੈਗੇ ਆ ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ ਠੀਕ ਹੈ ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ ਹੈ ਤੁਸੀਂ ਮੇਰਾ ਜੀਵਨ ਦੂਰੋਂ ਦੇਖਿਆ ਮੇਰੇ ਨੇੜੇ ਆ ਕੇ ਮੈਨੂੰ ਮਿਲੋ ਮੇਰੇ ਨਾਲ ਚਾਰ ਦਿਨ ਰੋ ਤੇ ਤੁਹਾਨੂੰ ਪਤਾ ਲੱਗੂਗਾ ਸੀ ਇੱਕ ਇੱਕ ਪੈਸਾ ਗੁਰੂ ਘਰ ਤੇ ਲਾ ਰਹੇ ਆ ਅੱਜ ਤੱਕ ਮੈਂ ਆਪਦਾ ਘਰ ਨਹੀਂ ਬਣਾ ਸਕਿਆ ਮੈਂ ਤਨ ਮਨ ਧਨ ਇੰਨੇ ਵਡਿਆਈ ਆਪਣੀ ਨਹੀਂ ਕਰ ਰਿਹਾ ਪਰ ਮੈਂ ਉਹ ਨਿੰਦਕਾਂ ਨੂੰ ਕਹਿ ਰਿਹਾ ਵੀ ਜੇਜਦੋਂ ਤੁਹਾਨੂੰ ਪਤਾ ਹੀ ਨਹੀਂ ਮੇਰੀ ਜ਼ਿੰਦਗੀ ਬਾਰੇ ਤੇ ਕਾਹ ਤੋਂ ਬਕਵਾਸ ਕਰਦੇ ਆ ਤੁਹਾਨੂੰ ਕਿਹਨੇ ਹੱਥ ਦਿੱਤਾ ਤੁਸੀਂ ਸਾਨੂੰ ਕਹਿੰਦੇ ਹੋ ਸਾਥ ਵੇਲੜ ਵੇਲੜ ਤੁਸੀਂ ਉਹ ਜਿਹੜੇ ਐਡੇ ਐਡੇ ਕਮੈਂਟ ਲਿਖ ਕੇ ਪਾ ਦਿੰਦੇ ਹੋ ਤੁਹਾਨੂੰ ਕੋਈ ਕੰਮ ਨਹੀਂ ਹੈਗਾ ਸਾਰਾ ਦਿਨ ਉਹੀ ਜੋਨੀ ਬਾਬਾ ਜਿਹੜਾ ਕਿਸਾਨੀ ਮੋਰਚੇ ਸਭ ਤੋਂ ਮੂਰੇ ਗਿਆ ਸੀ ਉਹੀ ਜੋਨੀ ਬਾਬਾ ਜਦੋਂ ਧਰਨੇ ਲੱਗਦੇ ਸਭ ਤੋਂ ਮੂਰੇ ਜਾਂਦਾ ਉਹੀ ਜੋਨੀ ਬਾਬਾ ਜਦੋਂ ਬੰਦੀ ਸਿੰਘਾਂ ਲਈ ਚੰਡੀਗੜ੍ਹ ਮੋਰਚੇ ਲੱਗੇ ਸਭ ਤੋਂ ਮੂਰੇ ਗਿਆ ਤਾਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੱਥੇ ਸਟੈਂਡ ਕਰਦੇ ਹੋ ਯਾਰ ਤੁਸੀਂ ਪਰ ਮੈਂ ਕਈ ਵਾਰੀ ਸੋਚਦਾ ਹੁੰਨਾ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਹੀਂ ਬਣੇ ਜਿਨੇ ਸਰਬੰਸ ਵਾਰਤਾ ਤੁਹਾਡੀ ਖਾਤਰ ਜੋ ਨਹੀਂ ਕੀਦਾ ਵਿਚਾਰਾ ਮੈਂ ਕਿਹੜੇ ਬਾਗ ਦੀ ਬੋਲੀ ਆ ਆ ਔਕਾਤ ਹੈ ਤੁਹਾਡੀ ਤੁਸੀਂ ਗੱਲਾਂ ਕਰਦੇ ਹੋ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਗੁਰਜੀ ਥਲੀਫਾ ਤੇ ਇਹਨਾਂ ਨੂੰ ਇਹਨਾਂ ਨੂੰ ਥੁੱਪੇ ਕੰਮ ਕਰਾਓ ਭਾਈ ਜੇ ਗੁਰਬਾਣੀ ਕਹਿੰਦੀ ਹੈ ਤੁਦ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ ਜੇ ਮਾਲਕ ਨੇ ਸਾਨੂੰ ਇਹ ਕਿਰਤ ਬਖਸ਼ੀ ਹੈ ਇਹੀ ਸਾਡੀ ਕੀਰਤੀ ਹੈ ਇਹੀ ਸਾਡੀ ਕਿਰਤ ਹੈ ਤੁਹਾਨੂੰ ਉਹ ਕੰਮ ਦਿੱਤੇ ਤੁਸੀਂ ਉਹ ਕਰਨੇ ਆ ਸਾਡੇ ਕੰਮ ਤੁਸੀਂ ਨਹੀਂ ਕਰ ਸਕਦੇ ਤੁਹਾਡੇ ਕੰਮ ਅਸੀਂ ਨਹੀਂ ਕਰ ਸਕਦੇ ਹਰੇਕ ਪਰਸਨ ਯੂਨਿਕ ਹੈ ਫਿਰ ਕਾਹਤੋਂ ਬਕਵਾਸ ਕਰਦੇ ਹੋ ਜਦੋਂ ਤੁਸੀਂ ਮੈਨੂੰ ਰੁਪਈਆ ਦਿੱਤਾ ਨਹੀਂ ਤੇ ਫਿਰ ਮੈਂ ਆਪਣੀ ਮਾਇਆ ਨਾਲ ਜੋ ਮੈਨੂੰ ਸੱਦਦੇ ਆ ਉਹ ਮਾਇਆ ਖਰਚ ਕੇ ਮੈਨੂੰ ਜਿੱਥੇ ਮਰਜੀ ਲੈ ਜਾਣ ਮੈਂ ਜਾਊਂਗਾ ਮੈਨੂੰ ਕੋਈ ਰੋਕ ਟੋਕ ਨਹੀਂ ਮੈਂ ਤੁਹਾਡਾ ਕੋਈ ਦੇਣਾ ਨਹੀਂ ਮਨੁੱਖਾ ਦੇਹੀ 'ਚ ਮੈਂ ਵੀ ਆਇਆ ਜੇ ਤੁਸੀਂ ਆਏ ਹੋ ਮੈਂ ਆਪਣੀ ਮਰਜ਼ੀ ਕਰ ਸਕਦਾ ਹਾਂ ਠੀਕ ਹੈ ਨਾ ਤੁਹਾਡਾ ਕੋਈ ਹੱਕ ਨਹੀਂ ਮੈਨੂੰ ਰੋਕਣ ਦਾ ਜਾਂ ਟੋਕਣ ਦਾ ਤੁਸੀਂ ਆਪ ਕੀ ਕਰਦੇ ਹੋ ਤੁਸੀਂ ਪੰਜਾਬ ਉਜਾੜ ਕੇ ਰੱਖ ਤਾ ਤੁਸੀਂ ਆਪਣੇ ਬੱਚਿਆਂ ਦੇ ਵਿਆਹਾਂ ਤੇ 20 20 30 30 ਲੱਖ ਲਾ ਕੇ ਖਾੜੇ ਲਵਾਉਂਦੇ ਹੋ ਸ਼ਰਾਬਾਂ ਪਿਉਂਦੇ ਹੋ ਕੀ ਨਹੀਂ ਘੜੀ ਖੋਲਦੇ ਗੰਦ ਪਾਉਂਦੇ ਤੁਸੀਂ ਤੁਸੀਂ ਗੱਲਾਂ ਸਾਧਾਂ ਨੂੰ ਕਰਦੇ ਹੋ ਕਦੇ ਬਾਬਾ ਹਰਨਾ ਹਮ ਸਿੰਘ ਜੀ ਤੁਮਾ ਤੁਹਾਡੇ ਲਈ ਮਾੜੇ ਐ ਕਦੇ ਢੜਰੀਆਂ ਵਾਲੇ ਤੁਹਾਡੇ ਲਈ ਮਾੜੇ ਐ ਕਦੇ ਬਾਬਾ ਗੁਲਾਬ ਸਿੰਘ ਤੁਹਾਡੇ ਲਈ ਮਾੜਾ ਆ ਕਦੇ ਸਾਰਾ ਸੰਸਮਾਜ ਤੁਹਾਡੇ ਲਈ ਮਾੜਾ ਤੁਸੀਂ ਕਿੱਧਰ ਲਈ ਚੰਗੇ ਆ ਗਏ ਬਈ ਤੁਹਾਡੇ ਵੱਲੇ ਕੀ ਐ ਸਿਰਫ ਇੱਕ ਨਿੰਦਿਆ ਕਰਨੀ ਆਉਂਦੀ ਐ ਤੁਹਾਨੂੰ ਕਮਾਲ ਹੋ ਗਈ ਯਾਰ ਮੈਂ ਜਾਣ ਬੁਝ ਕੇ ਪਾਈਆਂ ਜੋ ਕਿਸਤੀ ਚ ਵੀ ਜਾ ਰਹੇ ਆ ਵੀ ਆਨੰਦ ਲੈ ਕੇ ਤੁਹਾਨੂੰ ਪਤਾ ਨਹੀਂ ਲੱਗਦਾ 43 ਸਾਲ ਦੀ ਉਮਰ ਐ ਮੇਰੀ ਮੈਂ ਕੋਈ ਮੂਰਖ ਨਹੀਂ ਆ ਮੈਂ ਜਾਣ ਕੇ ਪਾਈਆ ਨਾ ਦੇਖੋ ਲੋਕਾਂ ਦੇ ਦਿਮਾਗ ਦੇਖ ਲਓ ਤੁਸੀਂ ਵੀ ਇਹਨਾਂ ਨੇ ਕੀਰਤਨ ਨਹੀਂ ਸੁਣਨਾ ਕਥਾ ਨਹੀਂ ਸੁਣਨੀ ਪਾਠੀ ਸਿੰਘਾਂ ਦੇ ਹੱਕ ਤੇ ਮੈਂ ਬੋਲਿਆ ਫੈਸਲ ਕੇ ਨੇ ਉਹ ਨਹੀਂ ਤੁਸੀਂ ਸੁਣਿਆ ਗਰੀਬ ਜਿਹੜੇ ਬੱਚੇ ਦਾਸ ਪੰਜ ਬੱਚਿਆਂ ਨੂੰ ਪੜਾ ਰਿਆ ਜਿਹੜੇ ਅਫਸਰ ਬਣ ਕੇ ਵੱਡੇ ਪੰਜਾਬ ਦੇ ਵਿੱਚ ਤੁਸੀਂ ਤਾਂ ਪੰਜਾਬ ਸੱਟ ਸੱਟ ਕੇ ਜਾ ਰਹੇ ਹੋ ਤੁਸੀਂ ਗੱਲਾਂ ਕਰਦੇ ਹੋ ਨਾ ਬੁਲਾਓ ਮੈਥੋਂ ਨਾ ਬੁਲਾਓ ਚੰਗੇ ਰਹੋਗੇ ਤੁਸੀਂ ਨਾਸ ਮਾਰਿਆ ਹੋਇਆ ਪੰਜਾਬ ਦਾ ਪਾਣੀ ਤੁਸੀਂ ਮੁਕਾਤੇ ਦਰਖਤ ਤੁਸੀਂ ਮੁਕਾਤੇ ਕੁਦਰਤ ਨਾਲ ਜਿੰਨਾ ਖਲਵਾੜ ਤੁਸੀਂ ਕਰਦੇ ਹੋ ਕੋਈ ਨਹੀਂ ਕਰਦਾ ਜਿੰਨੇ ਪਸ਼ੂ ਪੰਛੀ ਤੁਸੀਂ ਮਾਰਦੇ ਹੋ ਉਦਾਂ ਲਾ ਲਾ ਕੇ ਖੇਤਾਂ 'ਚ ਇੰਨਾ ਪਾਪ ਕੋਈ ਨਹੀਂ ਕਰਦਾ ਤੁਸੀਂ ਗੱਲਾਂ ਕਰਦੇ ਹੋ ਆਪਣੀ ਲਿਮਟ ਵਿੱਚ ਰਹੋ ਆਪਣਾ ਘਰ ਦੇਖੋ ਆਪਣਾ ਪਰਿਵਾਰ ਸੰਭੋ ਕਿਸੇ ਦੀ ਜ਼ਿੰਦਗੀ ਨੂੰ ਨਾ ਜੱਜ ਕਰੋ ਮੈਂ ਤੁਹਾਨੂੰ ਥੋੜੀ ਔਕਾਤ ਵਿਖਾਈ ਆ ਕਿ ਤੁਹਾਡਾ ਦਿਮਾਗ ਇੰਨਾ ਤੱਕ ਕੰਮ ਕਰਦਾ। ਇੱਥੇਕ ਤੁਸੀਂ ਤੁਹਾਡੀ ਸੋਚ ਖੜੀ ਆ। ਤੁਸੀਂ ਔਗਣ ਵੇਖਣ ਗਿੱਜਿਓ ਲੋਕਾਂ ਦੇ। ਤੁਸੀਂ ਗੁਰ ਸਿੱਖ ਹੈ। ਮਹਾਰਾਜ ਕਹਿੰਦੇ ਸਾਂਝ ਕਰੀਜੇ ਗੁਣੇ ਕੇਰੀ ਛੋੜ ਔਗਣ ਚੱਲੀਏ। ਮੇਰੇ ਚ 20 ਔਗਣ ਹੋਣਗੇ, 20 ਗੁਣ ਵੀ ਹੋਣਗੇ। ਤੁਸੀਂ ਸਾਂਝ ਗੁਣਾ ਦੀ ਰੱਖੋ। ਤੁਸੀਂ ਔਗਣਾਂ ਤੋਂ ਕੀ ਲੈਣਾ? ਤੁਸੀਂ ਚੱਕਦੀ ਔਗਣ। ਕਿਉਂਕਿ ਤੁਸੀਂ ਆਹ ਔਗਣਾਂ ਦੇ ਭਰੇ ਹੋਏ ਹੋ। ਚੋਰ ਨੂੰ ਸਾਰੇ ਚੋਰ ਦਿੰਦੇ ਆ ਬੇਈਮਾਨ ਨੂੰ ਸਾਰੇ ਬੇਈਮਾਨ ਦਿੰਦੇ ਆ ਬਹੁਤ ਕੁਝ ਬੋਲਣ ਨੂੰ ਆ ਮੇਰੇ ਕੋਲੇ ਬਹੁਤ ਕੁਝ ਪਰ ਤੁਸੀਂ ਜਿਹੜੇ ਮਾੜੇ ਕਮੈਂਟ ਕਰਨ ਵਾਲੇ ਹੋ ਆਪ ਦੇ ਗਰੀਵਾਂ ਚ ਝਾਤੀ ਮਾਰਿਓ ਫਰੀਦਾ ਜੇ ਤੂੰ ਆਤਲ ਲਤੀਫ ਕਾਲੇ ਲਿਖ ਨਾਲੇ ਆਪਣੜੇ ਗਰੀਵਾਂ ਮੇ ਸਿਰ ਨਹੀਂ ਮਾ ਕਰਵੇਗਾ ਆਪਣੇ ਅੰਦਰ ਝਾਤੀ ਮਾਰੋ ਕਿਸੇ ਤੇ ਉਂਗਲ ਚੁੱਕਣ ਲੱਗੇ ਨਾਲੇ ਜਦੋਂ ਇੱਕ ਉਂਗਲ ਕਿਸੇ ਵੱਲੀ ਚੱਕਦੇ ਆ ਨਾ ਤੇ ਉਂਗਲਾ ਆਪਣੇ ਵੱਲ ਆਉਂਦੀਆਂ ਇਹ ਯਾਦ ਰੱਖਿਓ ਰੱਬ ਦੀ ਦਰਗਾਹ ਤੇ ਲੇਖਾ ਦੇਣਾ ਤੁਸੀਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਦੁਬਈ ਦਾ ਟੂਰ ਸਾਡਾ ਚੱਲ ਰਿਹਾ ਹੈ ਦਿਨ ਰਾਤ ਦੀਵਾਨ ਚੱਲ ਰਿਹਾ ਹੈ ਬਹੁਤ ਸੰਗਤ ਲਾਹਾ ਲੈ ਰਹੀ ਹੈ ਕਥਾ ਕੀਰਤਨ ਰਾਈ ਗੁਰੂ ਸਾਹਿਬ ਨਾਲ ਜੋੜਿਆ ਜਾ ਰਿਹਾ ਤੇ ਇਸ ਦੌਰਾਨ ਸੰਗਤ ਜਿਨ੍ਹਾਂ ਨੇ ਸਾਨੂੰ ਬੁਲਾਇਆ ਸਪான்ਸਰ ਕੀਤਾ ਟਿਕਟਾਂ ਲਾਈਆਂ ਉਹ ਸਾਨੂੰ ਗੁਰਦਖ ਖਲੀਫਾ ਦਿਖਾਉਣ ਲਈ ਲੈ ਕੇ ਗਏ 30 ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ ਉਸ ਦਿਨ 100 ਰੁਪਏ ਸਾਨੂੰ ਭੇਟਾ ਮਿਲੀ ਸੀ ਮੈਨੂੰ ਯਾਦ ਹੈ ਤੇ ਕੁਮਾਤਾ ਨੇ ਕੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ ਤੋ ਮੈਂ ਬੇਨਤੀ ਕਰਦਾ ਵੀ 30 ਸਾਲ ਕੀਰਤਨ ਕਰਦਿਆਂ ਨੂੰ ਹੋ ਗਏ ਵੀ ਜੇ ਅਸੀਂ ਇੱਕ ਦਿਨ ਬੁਰਜ ਖਲੀਫਾ ਤੇ ਚੜ ਗਏ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ ਬੁਰਜ ਖਲੀਫੇ ਦੀ ਉਹ ਉੱਪਰ ਟੌਪ ਤੇ ਗਏ ਉੱਥੇ ਵੇਖ ਰਹੇ ਹਾਂ ਹੱਸ ਖੇਡ ਰਹੇ ਹਾਂ 10 12 ਜਾਣੇ ਅਸੀਂ ਤੇ ਇਸ ਦੌਰਾਨ ਮੈਂ ਥੋੜਾ ਜਿਹਾ ਆਪ ਹੀ ਇਸ ਗੱਲ ਨੂੰ ਕਿਹਾ ਮੈਂ ਕਹਾ ਤੁਹਾਨੂੰ ਮੈਂ ਦਿਖਾਉਣਾ ਵੀ ਤਜਰਬਾ ਦਿਖਾਉਣਾ ਹੈ ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਲਾਉਣਾ ਮੈਂ ਜਾਣ ਬੁੱਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ ਬੁਰਜ ਖਲੀਫਾ ਬੁਰਜ ਖਲੀਫਾ ਜਾਣ ਬੁੱਝ ਕੇ ਮੈਂ ਇੰਨਾ ਸਿੰਘਾਂ ਨੂੰ ਸਾਰਿਆਂ ਨੂੰ ਕਿਹਾ ਮੈਂ ਕਿਹਾ ਆਪਾਂ ਲੋਕਾਂ ਦਾ ਮਾਈਂਡ ਦੇਖਿਓ ਮਾਈਂਡ ਕਿੱਥੇ ਸੈੱਟ ਹੈ ਲੋਕਾਂ ਨੇ ਕਿਹੜੀ ਚੀਜ਼ ਚੱਕਣੀ ਆ ਮਾਫ ਕਰਿਓ ਆ ਪਿੱਛੇ ਜੇ ਉਹ ਸਾਗਰ ਦੀ ਬੋਟੀ ਵਾਲੀ ਉਹ ਜਿਹੜੀ ਇੰਡਿਕਾਕਾਰ ਕਿੱਥੇ ਤੁਸੀਂ ਦਿਮਾਗ ਕਿੱਥੇ ਆਪਣੇ ਗਏ ਸਾਡੀ ਸੋਚ ਕਿੱਡੀ ਨਿੱਗਰ ਗਈ ਹੈ ਜੇ 30 ਸਾਲ ਕੀਰਤਨ ਕਰਕੇ ਇੱਕ ਬੰਦਾ ਬੁਰਜ ਖਲੀਫਾ ਦੇਖ ਰਿਹਾ ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ ਜਿਨ੍ਹਾਂ ਨੇ ਸਪான்ਸਰ ਕੀਤਾ ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ ਬੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਤੇ ਤੁਹਾਡਾ ਘਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ ਬੁਰਜ ਖਲੀਫਾ ਤੇ ਬਾਬੇ ਕਿਉਂ ਚਲੇ ਗਏ ਕਿਸਤੀ 'ਚ ਬੈਠੇ ਕਿਉਂ ਚੱਪੂ ਮਾਰ ਰਹੇ ਐ ਤੇ ਕਿਸਤੀ ਵਿੱਚ ਲੇਕ ਦੇ ਵਿੱਚ ਉਹ ਜਾ ਰਹੇ ਐ ਭਾਈ ਅਸੀਂ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਅਸੀਂ ਵੀ ਮਾਪਿਓ ਸਾਡੇ ਸਿਰ ਤੇ ਹੈਗੇ ਆ ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ ਠੀਕ ਐ ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ ਐ ਤੁਸੀਂ ਮੇਰਾ ਜੀਵਨ ਦੂਰੋਂ ਦੇਖਿਆ ਮੇਰੇ ਨੇੜੇ ਆ ਕੇ ਮੈਨੂੰ ਮਿਲੋ ਮੇਰੇ ਨਾਲ ਚਾਰ ਦਿਨ ਰਹੋ ਤੇ ਤੁਹਾਨੂੰ ਪਤਾ ਲੱਗੂਗਾ ਸੀ ਇੱਕ ਇੱਕ ਪੈਸਾ ਗੁਰੂ ਘਰ ਤੇ ਲਾ ਰਹੇ ਆ ਅੱਜ ਤੱਕ ਮੈਂ ਆਪ ਦਾ ਧਰ ਨਹੀਂ ਬਣਾ ਸਕਿਆ ਮੈਂ ਤਨ ਮਨ ਧਨ ਇਹ ਮੈਂ ਵਡਿਆਈ ਆਪਣੀ ਨਹੀਂ ਕਰ ਰਿਹਾ ਪਰ ਮੈਂ ਉਹ ਨਿੰਦਕਾਂ ਨੂੰ ਕਹਿ ਰਿਹਾ ਵੀ ਜਦੋਂ ਤੁਹਾਨੂੰ ਪਤਾ ਹੀ ਨਹੀਂ ਮੇਰੀ ਜ਼ਿੰਦਗੀ ਬਾਰੇ ਤੇ ਕਾਹ ਤੋਂ ਬਕਵਾਸ ਕਰਦੇ ਹੋ ਤੁਹਾਨੂੰ ਕਿਹਨੇ ਹੱਥ ਦਿੱਤਾ ਤੁਸੀਂ ਸਾਨੂੰ ਕਹਿੰਦੇ ਹੋ ਸਾਥ ਵੇਲੜ ਵੇਲੜ ਤੁਸੀਂ ਉਹ ਜਿਹੜੇ ਐਡੇ ਐਡੇ ਕਮੈਂਟ ਲਿਖ ਕੇ ਪਾ ਦਿੰਦੇ ਹੋ ਤੁਹਾਨੂੰ ਕੋਈ ਕੰਮ ਨਹੀਂ ਹੈਗਾ ਸਾਰਾ ਦਿਨ ਉਹੀ ਜੋਨੀ ਬਾਬਾ ਜਿਹੜਾ ਕਿਸਾਨੀ ਮੂਰਤ ਸਭ ਤੋਂ ਮੂਰੇ ਗਿਆ ਸੀ ਉਹੀ ਜੋਨੀ ਬਾਬਾ ਜਦੋਂ ਧਰਨੇ ਲੱਗਦੇ ਆ ਸਭ ਤੋਂ ਮੂਰੇ ਜਾਂਦਾ ਉਹੀ ਜੋ ਨਹੀਂ ਬਾਬਾ ਜਦੋਂ ਬੰਦੀ ਸਿੰਘਾਂ ਲਈ ਚੰਡੀਗੜ੍ਹ ਮੋਰਚੇ ਲੱਗੇ ਸਭ ਤੋਂ ਮੂਰੇ ਗਿਆ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ ਕਿੱਥੇ ਸਟੈਂਡ ਕਰਦੇ ਹੋ ਯਾਰ ਤੁਸੀਂ ਪਰ ਮੈਂ ਕਈ ਵਾਰੀ ਸੋਚਦਾ ਹੁੰਨਾ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਹੀਂ ਬਣੇ ਜਿਨੇ ਸਰਬੰਸ ਵਾਰਤਾ ਤੁਹਾਡੀ ਖਾਤਰ ਜੋ ਨਹੀਂ ਕਿਦਾ ਵਿਚਾਰ ਹੈ ਮੈਂ ਕਿਹੜੇ ਬਾਗ ਦੀ ਬੋਲੀ ਆ ਆਹ ਉਹ ਕਹਾਤਾ ਤੁਹਾਡੀ ਤੁਸੀਂ ਗੱਲਾਂ ਕਰਦੇ ਹੋ ਥੋੜੇ ਤੋਂ ਲੈ ਕੇ ਨਹੀਂ ਖਾਣਾ ਗੁਰਜੀ ਥਲੀਫਾ ਤੇ ਇਹਨਾਂ ਨੂੰ ਇਹਨਾਂ ਨੂੰ ਧੁੱਪੇ ਕੰਮ ਕਰਾਓ ਭਾਈ ਜੇ ਗੁਰਬਾਣੀ ਕਹਿੰਦੀ ਹੈ ਤੁਦ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ ਜੇ ਮਾਲਕ ਨੇ ਸਾਨੂੰ ਇਹ ਕਿਰਤ ਬਖਸ਼ੀ ਹੈ ਇਹੀ ਸਾਡੀ ਕੀਰਤੀ ਹੈ ਇਹੀ ਸਾਡੀ ਕਿਰਤ ਹੈ ਤੁਹਾਨੂੰ ਉਹ ਕੰਮ ਦਿੱਤੇ ਤੁਸੀਂ ਉਹ ਕਰਨੇ ਆ ਸਾਡੇ ਕੰਮ ਤੁਸੀਂ ਨਹੀਂ ਕਰ ਸਕਦੇ ਤੁਹਾਡੇ ਕੰਮ ਅਸੀਂ ਨਹੀਂ ਕਰ ਸਕਦੇ ਹਰੇਕ ਪਰਸਨ ਯੂਨਿਕ ਹੈ ਫਿਰ ਕਾਹਤੋਂ ਬਕਵਾਸ ਕਰਦੇ ਹੋ ਜਦੋਂ ਤੁਸੀਂ ਮੈਨੂੰ ਰੁਪਈਆ ਦਿੱਤਾ ਨਹੀਂ ਤੇ ਫਿਰ ਮੈਂ ਆਪਣੀ ਮਾਇਆ ਨਾਲ ਜੋ ਮੈਨੂੰ ਸੱਦਦੇ ਐ ਉਹ ਮਾਇਆ ਖਰਚ ਕੇ ਮੈਨੂੰ ਜਿੱਥੇ ਮਰਜ਼ੀ ਲੈ ਜਾਣ ਮੈਂ ਜਾਊਂਗਾ। ਮੈਨੂੰ ਕੋਈ ਰੋਕ ਟੋਕ ਨਹੀਂ। ਮੈਂ ਤੁਹਾਡਾ ਕੋਈ ਦੇਣਾ ਨਹੀਂ। ਮਨੁੱਖਾ ਦੇਹੀ 'ਚ ਮੈਂ ਵੀ ਆਇਆ ਜੇ ਤੁਸੀਂ ਆਏ ਹੋ। ਮੈਂ ਆਪਣੀ ਮਰਜ਼ੀ ਕਰ ਸਕਦਾ। ਠੀਕ ਹੈ ਨਾ ਤੁਹਾਡਾ ਕੋਈ ਹੱਕ ਨਹੀਂ ਮੈਨੂੰ ਰੋਕਣ ਦਾ ਜਾਂ ਟੋਕਣ ਦਾ। ਤੁਸੀਂ ਆਪ ਕੀ ਕਰਦੇ ਹੋ? ਤੁਸੀਂ ਪੰਜਾਬ ਉਹ ਜਾੜ ਕੇ ਰੱਖਤਾ। ਤੁਸੀਂ ਆਪਣੇ ਬੱਚਿਆਂ ਦੇ ਵਿਆਹਾਂ ਤੇ 20 20 30 30 ਲੱਖ ਲਾ ਕੇ ਖਾੜੇ ਲਵਾਉਨੇ ਹੋ ਸ਼ਰਾਬਾਂ ਪਿਉਨੇ ਹੋ ਕੀ ਨਹੀਂ ਘੜੀ ਖੋਲ ਦੇ ਗੰਦ ਪਾਉਂਦੇ ਤੁਸੀਂ ਤੁਸੀਂ ਗੱਲਾਂ ਸਾਧਨ ਕਰਦੇ ਕਦੇ ਬਾਬਾ ਹਰਨਾਮ ਸਿੰਘ ਜੀ ਤੁਮ ਮਾ ਤੁਹਾਡੇ ਲਈ ਮਾੜੇ ਐ ਕਦੇ ਢੱਡਰੀਆਂ ਵਾਲੇ ਤੁਹਾਡੇ ਲਈ ਮਾੜੇ ਐ ਕਦੇ ਬਾਬਾ ਗੁਲਾਬ ਸਿੰਘ ਤੁਹਾਡੇ ਲਈ ਮਾੜਾ ਆ ਕਦੇ ਸਾਰਾ ਸੰਸਮਾਜ ਤੁਹਾਡੇ ਲਈ ਮਾੜਾ ਤੁਸੀਂ ਕਿਧਰ ਲਈ ਚੰਗੇ ਆ ਗਏ ਬਈ ਤੁਹਾਡੇ ਵੱਲੇ ਕੀ ਐ ਸਿਰਫ ਇੱਕ ਨਿੰਦਿਆ ਕਰਨੀ ਆਉਂਦੀ ਐ ਤੁਹਾਨੂੰ ਕਮਾਲ ਹੋ ਗਈ ਯਾਰ ਮੈਂ ਜਾਣ ਬੁਝ ਕੇ ਪਾਈਆਂ ਜੋ ਕਿਸਤੀ ਚ ਵੀ ਜਾ ਰਿਹਾ ਵੀ ਆਨੰਦ ਲੈ ਕੇ ਤੁਹਾਨੂੰ ਪਤਾ ਨਹੀਂ ਲੱਗਦਾ 43 ਸਾਲ ਦੀ ਉਮਰ ਹੈ ਮੇਰੀ ਮੈਂ ਕੋਈ ਮੋਰਖ ਨਹੀਂ ਹਾਂ ਮੈਂ ਜਾਣ ਕੇ ਪਾਈਆਂ ਮੈਂ ਕਿ ਦੇਖੋ ਲੋਕਾਂ ਦੇ ਦਿਮਾਗ ਦੇਖ ਲਿਓ ਤੁਸੀਂ ਵੀ ਇਹਨਾਂ ਨੇ ਕੀਰਤਨ ਨਹੀਂ ਸੁਣਨਾ ਕਥਾ ਨਹੀਂ ਸੁਣਨੀ ਪਾਠੀ ਸਿੰਘਾਂ ਦੇ ਹੱਥ 'ਚ ਮੈਂ ਬੋਲਿਆ ਫੈਸਲ ਕੇ ਮੈਂ ਉਹ ਨਹੀਂ ਤੁਸੀਂ ਸੁਣਿਆ ਗਰੀਬ ਜਿਹੜੇ ਬੱਚੇ ਦਾਸ ਪੰਜ ਬੱਚਿਆਂ ਨੂੰ ਪੜਾ ਰਿਹਾ ਹੈ ਜਿਹੜੇ ਅਫਸਰ ਬਣ ਕੇ ਵੱਡੇ ਪੰਜਾਬ ਦੇ ਵਿੱਚ ਤੁਸੀਂ ਤਾਂ ਪੰਜਾਬ ਸੱਟ ਸੱਟ ਹੀ ਜਾ ਰਹੇ ਹੋ ਤੁਸੀਂ ਗੱਲਾਂ ਕਰਦੇ ਹੋ ਨਾ ਬਲਾਓ ਮੈਥੋਂ ਨਾ ਬਲਾਓ ਚੰਗੇ ਰਹੋਗੇ ਤੁਸੀਂ ਨਾਸ ਮਾਰਿਆ ਹੋਇਆ ਪੰਜਾਬ ਦਾ ਪਾਣੀ ਤੁਸੀਂ ਮੁਕਾਤੇ ਦਰਬਤ ਤੁਸੀਂ ਮੁਕਾਤੇ ਕੁਦਰਤ ਨਾਲ ਜਿੰਨਾ ਖਲਵਾੜ ਤੁਸੀਂ ਕਰਦੇ ਹੋ ਕੋਈ ਨਹੀਂ ਕਰਦਾ ਜਿੰਨੇ ਪਸ਼ੂ ਪੰਛੀ ਤੁਸੀਂ ਮਾਰਦੇ ਹੋ ਉਦਾਂ ਲਾ ਲਾ ਕੇ ਖੇਤਾਂ 'ਚ ਇੰਨਾ ਪਾਪ ਕੋਈ ਨਹੀਂ ਕਰਦਾ ਤੁਸੀਂ ਗੱਲਾਂ ਕਰਦੇ ਹੋ ਆਪਣੀ ਲਿਮਟ ਵਿੱਚ ਰਹੋ ਆਪਣਾ ਘਰ ਦੇਖੋ ਆਪਣਾ ਪਰਿਵਾਰ ਸੰਭੋ ਕਿਸੇ ਦੀ ਜ਼ਿੰਦਗੀ ਨੂੰ ਨਾ ਜੱਜ ਕਰੋ ਮੈਂ ਤੁਹਾਨੂੰ ਤੁਹਾਡੀ ਔਕਾਤ ਵਿਖਾਈ ਆ ਕਿ ਤੁਹਾਡਾ ਦਿਮਾਗ ਇੰਨਾ ਤੇ ਕੰਮ ਕਰਦਾ ਇੱਥੇ ਕਿ ਤੁਸੀਂ ਤੁਹਾਡੀ ਸੋਚ ਖੜੀ ਆ ਤੁਸੀਂ ਔਗਣ ਵੇਖਣ ਗਿੱਜਿਓ ਲੋਕਾਂ ਦੇ ਤੁਸੀਂ ਗੁਰਸਿੱਖ ਹੈ ਮਹਾਰਾਜ ਕਹਿੰਦੇ ਸਾਂਝ ਕਰੀਜੈ ਗੁਣੇ ਕੇਰੀ ਛੋੜ ਔਗਣ ਚੱਲੀਏ ਮੇਰੇ ਚ 20 ਔਗਣ ਹੋਣਗੇ 20 ਗੁਣ ਵੀ ਹੋਣਗੇ ਤੁਸੀਂ ਸਾਂਝ ਗੁਣਾ ਦੀ ਰੱਖੋ ਤੁਸੀਂ ਔਗਣਾਂ ਤੋਂ ਕੀ ਲੈਣਾ ਤੁਸੀਂ ਚੱਕ ਦੀ ਔਗਣ ਕਿਉਂਕਿ ਤੁਸੀਂ ਆਪ ਔਗਣਾਂ ਦੇ ਭਰੇ ਹੋਏ ਹੋ ਚੋਰ ਨੂੰ ਸਾਰੇ ਚੋਰ ਦਿੰਦੇ ਆ ਬੇਈਮਾਨ ਨੂੰ ਸਾਰੇ ਬੇਈਮਾਨ ਦਿੰਦੇ ਆ ਬਹੁਤ ਕੁਝ ਬੋਲਣ ਨੂੰ ਹੈ ਮੇਰੇ ਕੋਲੇ ਬਹੁਤ ਕੁਝ ਪਰ ਤੁਸੀਂ ਜਿਹੜੇ ਮਾੜੇ ਕਮੈਂਟ ਕਰਨ ਵਾਲੇ ਹੋ ਆਪਦੇ ਗਰੀਵਾਨ ਚ ਝਾਤੀ ਮਾਰਿਓ ਫਰੀਦਾ ਜੇ ਤੂੰ ਆਤਲ ਲਤੀਫ ਕਾਲੇ ਵਿਖ ਨਾਲੇ ਆਪਣੜੇ ਗਰੀਵਾਨ ਮੈਂ ਸਿਰ ਨਹੀਂ ਮਾ ਕਰੇਕ ਆਪਣੇ ਅੰਦਰ ਝਾਤੀ ਮਾਰੋ ਕਿਸੇ ਤੇ ਉਂਗਲ ਚੁੱਕਣ ਲੱਗੇ ਨਾਲੇ ਜਦੋਂ ਇੱਕ ਉਂਗਲ ਕਿਸੇ ਵਾਲੀ ਚੱਕਦੇ ਆ ਨਾ ਤੇ ਉਂਗਲਾ ਆਪਣੇ ਵੱਲ ਆਉਂਦੀਆਂ ਇਹ ਯਾਦ ਰੱਖਿਓ ਰੱਬ ਦੀ ਦਰਗਾਹ ਤੇ ਲੇਖਾ ਦੇਣਾ ਤੁਸੀਂ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਦੁਬਈ ਦਾ ਟੂਰ ਸਾਡਾ ਚੱਲ ਰਿਹਾ ਹੈ ਦਿਨ ਰਾਤ ਦੀਵਾਨ ਚੱਲ ਰਿਹਾ ਹੈ ਬਹੁਤ ਸੰਗਤ ਲਾਹ ਲੈ ਰਹੀ ਹੈ ਕਥਾ ਕੀਰਤਨ ਰਹੀ ਗੁਰੂ ਸਾਹਿਬ ਨਾਲ ਜੋੜਿਆ ਜਾ ਰਿਹਾ ਹੈ ਤੇ ਇਸ ਦੌਰਾਨ ਸੰਗਤ ਜਿਨ੍ਹਾਂ ਨੇ ਸਾਨੂੰ ਬੁਲਾਇਆ ਸਪான்ਸਰ ਕੀਤਾ ਟਿਕਟਾਂ ਲਾਈਆਂ ਉਹ ਸਾਨੂੰ ਗੁੱਜ ਖਲੀਫਾ ਦਿਖਾਉਣ ਲਈ ਲੈ ਕੇ ਗਏ 30 ਸਾਲ ਹੋ ਗਏ ਦਾਸ ਨੂੰ ਕੀਰਤਨ ਕਰਦਿਆਂ ਜਿੱਦੇ ਮੈਂ ਪਹਿਲੇ ਦਿਨ ਕੀਰਤਨ ਸ਼ੁਰੂ ਕੀਤਾ ਸੀ ਉਸ ਦਿਨ 100 ਰੁਪਏ ਸਾਨੂੰ ਭੇਟਾ ਮਿਲੀ ਸੀ ਮੈਨੂੰ ਯਾਦ ਹੈ ਤੇ ਇੱਕ ਮਾਤਾ ਨੇ ਖੇਸ ਦਿੱਤਾ ਸੀਗਾ ਜਿਹੜਾ ਬੰਬਲਾਂ ਵਾਲਾ ਅੱਗੇ ਪੁਰਾਣਾ ਸੂਤ ਦਾ ਬਣਿਆ ਹੋਇਆ ਤੋਂ ਮੈਂ ਬੇਨਤੀ ਕਰਦਾ ਵੀ 30 ਸਾਲ ਕੀਰਤਨ ਕਰਦਿਆਂ ਨੂੰ ਹੋ ਗਏ ਵੀ ਜੇ ਅਸੀਂ ਇੱਕ ਦਿਨ ਬੁਰਜ ਖਲੀਫਾ ਤੇ ਚੜ ਕੇ ਉੱਪਰ ਤੇ ਔਰ ਉੱਥੇ ਜਾ ਕੇ ਅਸੀਂ ਬੁਰਜ ਖਲੀਫੇ ਦੀ ਉਹ ਉੱਪਰ ਟੌਪ ਤੇ ਗਏ ਉੱਥੇ ਵੇਖ ਰਹੇ ਆ ਹੱਸ ਖੇਡ ਰਹੇ ਆ 10 12 ਜਾਣੇ ਆ ਸੀ ਤੇ ਇਸ ਦੌਰਾਨ ਮੈਂ ਤੁਹਾਡਾ ਜਾਂ ਆਪ ਹੀ ਇਸ ਗੱਲ ਨੂੰ ਕਿਹਾ ਮੈਂ ਕਿਹਾ ਤੁਹਾਨੂੰ ਮੈਂ ਦਿਖਾਉਣਾ ਹੈ ਵੀ ਤਜਰਬਾ ਦਿਖਾਉਣਾ ਇੱਕ ਮੈਂ ਕਿਹਾ ਕੀਰਤਨ ਸੁਣਨ ਵਾਲੇ ਕਿੰਨੇ ਆ ਤੁਸੀਂ ਦੇਖ ਲਿਆ ਤੇ ਮੈਂ ਕਿਹਾ ਹੁਣ ਤੁਹਾਨੂੰ ਇੱਕ ਤਜਰਬਾ ਦਿਖਾਉਣਾ ਮੈਂ ਜਾਣ ਬੁੱਝ ਕੇ ਬੁਰਜ ਖਲੀਫਾ ਤੇ ਉਹ ਹਾਸੇ ਵਾਲੀ ਗੱਲ ਕੀਤੀ ਬੁਰਜ ਖਲੀਫਾ ਬੁਰਜ ਖਲੀਫਾ ਜਾਣ ਬੁੱਝ ਕੇ ਮੈਂ ਇੰਨਾ ਸਿੰਘਾਂ ਨੂੰ ਸਾਰਿਆਂ ਨੂੰ ਕਹਾਂ ਮੈਂ ਤਾਂ ਆਪਾਂ ਲੋਕਾਂ ਦਾ ਮਾਈਂਡ ਦੇਖਿਓ ਮਾਈਂਡ ਕਿੱਥੇ ਸੈੱਟ ਹੈ ਲੋਕਾਂ ਨੇ ਕਿਹੜੀ ਚੀਜ਼ ਚੱਕਣੀ ਆ ਮਾਫ਼ ਕਰਿਓ ਆ ਪਿੱਛੇ ਜੇ ਉਹ ਸਾਗਰ ਦੀ ਬੋਟੀ ਵਾਲੀ ਉਹ ਜਿਹੜੀ ਇੰਡਿਕਾਕਾਰ ਕਿੱਥੇ ਤੁਸੀਂ ਦਿਮਾਗ ਕਿੱਥੇ ਆਪਣੇ ਗਏ ਸਾਡੀ ਸੋਚ ਕਿੱਡੀ ਨਿੱਗਰ ਗਈ ਆ ਜੇ 30 ਸਾਲ ਕੀਰਤਨ ਕਰਕੇ ਇੱਕ ਬੰਦਾ ਬੁਰਜ ਖਲੀਫਾ ਦੇਖ ਰਿਹਾ ਤੇ ਸੰਗਤ ਜਿਨ੍ਹਾਂ ਨੇ ਸਾਡੀਆਂ ਟਿਕਟਾਂ ਲਾਈਆਂ ਜਿਨ੍ਹਾਂ ਨੇ ਸਪான்ਸਰ ਕੀਤਾ ਜਿਹੜੇ ਟਿਕਟਾਂ ਖਰੀਦ ਕੇ ਮਹਿੰਗੀਆਂ ਸਾਨੂੰ ਬੁਰਜ ਖਲੀਫਾ ਦਿਖਾਉਣ ਲਈ ਲੈ ਕੇ ਗਏ ਉਹਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਤੇ ਤੁਹਾਡਾ ਘਰੇ ਬੈਠਿਆਂ ਦਾ ਢਿੱਡ ਦੁਖੀ ਜਾਂਦਾ ਵੀ ਬੁਰਜ ਖਲੀਫਾ ਤੇ ਬਾਬੇ ਕਿਉਂ ਚਲੇ ਗਏ ਕਿਸ਼ਤੀ 'ਚ ਬੈਠੇ ਕਿਉਂ ਚੱਪੂ ਮਾਰ ਰਹੇ ਹੈ ਤੇ ਕਿਸ਼ਤੀ ਵਿੱਚ ਲੇਕ ਦੇ ਵਿੱਚ ਉਹ ਜਾ ਰਹੇ ਹੈ ਭਾਈ ਅਸੀਂ ਤੁਹਾਡੇ ਤੋਂ ਲੈ ਕੇ ਨਹੀਂ ਖਾਣਾ ਅਸੀਂ ਵੀ ਮਾਪਿਓ ਸਾਡੇ ਸਿਰ ਤੇ ਹੈਗੇ ਆ ਸਾਡੀਆਂ ਵੀ ਜ਼ਮੀਨਾਂ ਜਾਇਦਾਦਾਂ ਹੈਗੀਆਂ ਆ ਠੀਕ ਹੈ ਜੋ ਕਥਾ ਕੀਰਤਨ ਦੀ ਮੈਨੂੰ ਭੇਟਾ ਮਿਲਦੀ